ਸਰਦੀ ਰੁੱਤ ਦੇ ਵਿੱਚ ਜਿਹੜੇ ਅਮਰੂਦ ਹੁਣ ਆਪਣੇ ਪੱਕਣੇ ਸ਼ੁਰੂ ਹੋ ਗਏ ਜੀ। ਹਿਸਾਰ ਸਫੈਦਾ ਜਿਹੜੀ ਇਹ ਕਿਸਮ ਆਪਾਂ ਲਗਭਗ 3 ਸਾਲ ਪਹਿਲਾਂ ਜਿਹੜਾ ਇਹ ਬਾਗ ਲਾਇਆ ਸੀਗਾ, ਲਗਭਗ 100 ਕੁ ਬੂਟਾ ਜਿਹੜਾ ਲਾਇਆ ਸੀ ਤਜਰਬੇ ਦੇ ਤੌਰ 'ਤੇ, ਤੇ ਕਾਫੀ ਵਧੀਆ ਨਤੀਜੇ ਵੀ ਇਹਦੇ ਆਪਾਂ ਨੂੰ ਮਿਲ ਰਹੇ ਨੇਗੇ। ਜਿਸ ਤਰ੍ਹਾਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਿਹੜਾ ਆਪਾਂ 2020 ਤੋਂ ਲਗਭਗ 4 ਸਾਲ ਪਹਿਲਾਂ ਜਿਹੜੀ ਕਿਸੇ ਵੀ ਰਸਾਇਣਿਕ ਖਾਦ ਦੀ ਜਾਂ ਆਪਾਂ ਰਸਾਇਣਿਕ ਦਵਾਈਆਂ ਦੀ ਵਰਤੋਂ ਬੰਦ ਕਰ ਦਿੱਤੀ ਸੀਗੀ। ਬਿਲਕੁਲ ਕੁਦਰਤੀ ਤਰੀਕੇ ਨਾਲ ਉਗਾਏ ਗਏ ਅਮਰੂਦ ਨੇ ਜੀ। ਸਾਡੇ ਕੋਲ ਫਾਰਮ ਦੇ ਉੱਪਰੋਂ ਆ ਕੇ ਤੁਸੀਂ ਲੈ ਕੇ ਜਾ ਸਕਦੇ ਹੋਗੇ। ਪਰ ਜੇ ਗੱਲ ਕਰ ਲਈਏ ਕਿ ਪਹੁੰਚ ਵਗੈਰਾ ਦੀ ਤਾਂ ਉਹ ਹਜੇ ਸੰਭਵ ਨਹੀਂ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਜਿਹੜੀ ਹਰ ਇੱਕ ਵਸਤੂ ਜਿਹੜੀ ਅਸੀਂ ਪੈਦਾ ਕਰਦੇ ਹਾਂ ਉਹਦੀ ਪਹੁੰਚ ਕਰ ਸਕੀਏ। ਤੇ ਇੱਕ ਜ਼ਰੂਰੀ ਬੇਨਤੀ ਇਹ ਹੈ ਕਿ ਜਿਹੜੀ ਪੇਜ ਦੇ ਉੱਪਰ ਤੁਸੀਂ ਸਾਡੀਆਂ ਵੀਡੀਓਜ਼ ਦੇਖਦੇ ਹੋ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਜਿਹੜੀਆਂ ਵੀਡੀਓ ਅਸੀਂ ਲੈ ਕੇ ਆਉਣੇ ਹੈਗੇ, ਜਿਹੜੀਆਂ ਜਿਵੇਂ ਕਿ ਜਾਣਕਾਰੀਆਂ ਕੁਝ ਕੁ ਜਿਹੜੀਆਂ ਕਿ ਕੁਦਰਤੀ ਖੇਤੀ ਨਾਲ ਸੰਬੰਧਿਤ ਨੇ, ਫਲਾਂ ਵਾਲੇ ਬੂਟਿਆਂ ਨਾਲ ਸੰਬੰਧਿਤ ਨੇ, ਜਾਂ ਫਿਰ ਜਿੰਨੇ ਵੀ ਆਪਾਂ ਖਾਦ ਪਦਾਰਥ ਪੈਦਾ ਕਰਦੇ ਹੈਗੇ ਉਹਨਾਂ ਨਾਲ ਸੰਬੰਧਿਤ ਨੇਗੇ, ਉਹ ਹਰ ਇੱਕ ਤੱਕ ਪਹੁੰਚ ਸਕਣ। ਕਿਉਂਕਿ ਸਾਡਾ ਇੱਕੋ ਇੱਕ ਟੀਚਾ ਇਹੀ ਹੈ ਕਿ ਜਿਹੜਾ ਆਪਾਂ ਇੱਕ ਜ਼ਹਿਰ ਮੁਕਤ ਜਾਂ ਜ਼ਹਿਰਾਂ ਤੋਂ ਰਹਿਤ ਜਿਹੜਾ ਭੋਜਨ ਖਾ ਸਕੀਏ, ਜਿਹਦੇ ਨਾਲ ਇੱਕ ਸਿਹਤਮੰਦ ਜਿਹੜਾ ਆਪਾਂ ਨੂੰ ਜੀਵਨ ਵੀ ਮਿਲ ਸਕਦਾ ਤੇ ਜਿਹੜੀਆਂ ਆਪਣੇ ਫਾਈਨੈਂਸ਼ੀਅਲੀ ਪ੍ਰੋਬਲਮ, ਜਿਵੇਂ ਕਿ ਆਪਾਂ ਨੂੰ ਪੈਸੇ ਦੀਆਂ ਪ੍ਰੋਬਲਮ, ਡਾਕਟਰਾਂ ਕੋਲੇ ਜਾ ਕੇ ਜ਼ਿਆਦਾ ਪੈਸਾ ਆਪਣਾ ਲੱਗ ਜਾਂਦਾ ਹੈਗਾ, ਉਹਨਾਂ ਚੀਜ਼ਾਂ ਤੋਂ ਵੀ ਨਿਜਾਤ ਮਿਲ ਸਕੇ ਜੀ। ਫਲਾਂ ਦੇ ਵਿੱਚ ਕਾਫੀ ਜ਼ਿਆਦਾ ਜ਼ਹਿਰ ਆਉਂਦੀ ਹੈ, ਸਬਜ਼ੀਆਂ ਦੇ ਵਿੱਚ ਕਾਫੀ ਜ਼ਹਿਰ ਆਉਂਦੀ ਆ ਤੇ ਲਗਭਗ ਜਿਹੜੀ ਅੰਨ੍ਹੇਵਾਹ ਜ਼ਹਿਰਾਂ ਦੀ ਵਰਤੋਂ ਹੈਗੀ ਉਹ ਹਰੇਕ ਖਾਣ ਪਦਾਰਥ ਦੇ ਵਿੱਚ ਜਿਹੜੀ ਹੁਣ ਆ ਰਹੀ ਹੈਗੀ। ਤੇ ਸਭ ਤੋਂ ਵੱਡੀ ਸਮੱਸਿਆ ਉਹਦੀ ਬੱਚਿਆਂ ਦੇ ਵਿੱਚ ਆ ਰਹੀ ਹੈ, ਕਿਉਂਕਿ ਬੱਚਿਆਂ ਦੇ ਅੰਗ ਜਿਹੜੇ ਜ਼ਿਆਦਾ ਸੂਖਮ ਹੁੰਦੇ ਨੇ ਤੇ ਉਹਨਾਂ ਨੂੰ ਜਿਹੜਾ ਇਹ ਚੀਜ਼ਾਂ ਖਾਣ ਦੇ ਨਾਲ ਜ਼ਿਆਦਾ ਜਿਹੜੀ ਆਪਾਂ ਕਹਿ ਲਈਏ ਵੀ ਪ੍ਰੋਬਲਮਸ ਆ ਰਹੀਆਂ ਨੇਗੀਆਂ। ਹੁਣ ਤੁਸੀਂ ਲਗਭਗ ਆਪਦੇ ਆਸ-ਪਾਸ ਜੇ ਨਿਗਾਹ ਮਾਰੋਗੇ ਤਾਂ ਦੇਖ ਹੀ ਲਓਗੇ ਕਿ ਕਿਸੇ ਛੋਟੇ ਬੱਚੇ ਦੇ ਵਿੱਚ ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਆ, ਕਿਸੇ ਨੂੰ ਕਿਸ ਚੀਜ਼ ਦੀ ਪ੍ਰੋਬਲਮ ਆ। ਉਹ ਸਾਰੀਆਂ ਚੀਜ਼ਾਂ ਆਪਣੀ ਮਾੜੀ ਖੁਰਾਕ ਦਾ ਹੀ ਨਤੀਜਾ ਨੇਗੀਆਂ। ਤੇ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਆਪਾਂ ਜਿਹੜੀ ਖੁਰਾਕ ਪੈਦਾ ਕਰੀਏ, ਚੰਗੀ ਖੁਰਾਕ ਪੈਦਾ ਕਰੀਏ। ਇੰਨੀ ਜ਼ਰਖੇਜ਼ ਮਿੱਟੀ 'ਤੇ ਆਪਾਂ ਨੂੰ ਜਨਮ ਮਿਲਿਆ ਗਾ, ਆਪਾਂ ਇਹਦਾ ਲਾਹਾ ਲਈਏ ਤੇ ਇਹ ਮਿੱਟੀ ਨੂੰ ਆਪਾਂ ਨਿਰਜੀਵ ਹੋਣ ਤੋਂ ਬਚਾ ਸਕੀਏ ਜੀ। ਗੱਲ ਕਰ ਲਈਏ ਅਮਰੂਦਾਂ ਦੀ, ਨਾਰਮਲ ਮਾਰਕੀਟ ਵਾਲੇ ਰੇਟ 'ਤੇ ਤੁਹਾਨੂੰ ਅਮਰੂਦ ਸਾਡੇ ਕੋਲੋਂ ਫਾਰਮ ਦੇ ਉੱਪਰੋਂ ਮਿਲ ਜਾਣਗੇ। ਜਿਵੇਂ ਸਾਡੇ ਨੇੜੇ ਤੇੜੇ ਦਾ ਏਰੀਆ ਹੈਗਾ, ਜਿਹਦੇ 'ਚ ਜਿਵੇਂ ਮੌੜ ਦੇ ਨੇੜੇ ਤੇੜੇ, ਮੌੜ ਮੰਡੀ ਬਠਿੰਡੇ ਜ਼ਿਲ੍ਹੇ ਦੇ ਵਿੱਚ, ਉੱਥੇ ਅਸੀਂ ਜਿਹੜਾ ਮੌੜ ਤੱਕ ਪਹੁੰਚ ਵੀ ਕਰ ਸਕਦੇ ਜੇਕਰ ਕਿਸੇ ਵੀਰ ਨੂੰ ਚਾਹੀਦੇ ਹੈਗੇ। ਤੇ ਇੱਕ ਗੱਲ ਇਹ ਹੈ ਕਿ ਜਿਹੜੀਆਂ ਸਾਡੀਆਂ ਚੀਜ਼ਾਂ ਦਾ ਮੁੱਲ ਅਸੀਂ ਰੱਖਦੇ ਹਾਂ ਜਾਂ ਨਿਰਧਾਰਤ ਕਰਦੇ ਹਾਂ, ਉਹ ਲਾਗਤ ਮੁੱਲ ਦੇ ਹਿਸਾਬ ਨਾਲ ਹੀ ਕਰਦੇ ਹੈਗੇ। ਪਰ ਕਈ ਚੀਜ਼ਾਂ ਅਸੀਂ ਲਾਗਤ ਮੁੱਲ ਤੋਂ ਵੀ ਥੱਲੇ ਵੇਚਦੇ ਹੈਗੇ। ਉਹਦਾ ਮੁੱਖ ਇਹੀ ਕਾਰਨ ਆ ਕਿ ਹਰ ਇੱਕ ਬੰਦਾ ਜਿਹੜਾ ਜ਼ਿਆਦਾ ਪੈਸੇ ਲਾਉਣ ਲਈ ਸਮਰੱਥ ਨਹੀਂ ਹੈਗਾ ਤੇ ਸਾਡਾ ਮੰਨਣਾ ਇਹ ਆ ਕਿ ਜਿਹੜਾ ਚੰਗਾ ਭੋਜਨ ਖਾਣ ਦਾ ਅਧਿਕਾਰ ਹਰ ਇੱਕ ਨੂੰ ਆ। ਉਹ ਸਿਰਫ ਇਹ ਨਹੀਂ ਕਿ ਜਿਹੜਾ ਜ਼ਿਆਦਾ ਪੈਸੇ ਖਰਚ ਕਰ ਸਕਦਾ ਉਹੀ ਚੰਗਾ ਭੋਜਨ ਖਰੀਦ ਕੇ ਖਾਵੇ। ਉਹਦੇ 'ਚ ਇਹ ਰਹਿੰਦਾ ਕਿ ਅਸੀਂ ਲਾਗਤ ਦੀ ਜਿਹੜੇ ਲਾਗਤ ਮੁੱਲ ਆ ਉਹਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਲਗਾਤਾਰ, ਅਤੇ ਜਿਹੜੀ ਪ੍ਰੋਡਕਸ਼ਨ ਆ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ। ਜਿਵੇਂ ਜਿਵੇਂ ਲਾਗਤ ਮੁੱਲ ਘਟੂਗਾ, ਪ੍ਰੋਡਕਸ਼ਨ ਵਧੂਗੀ। ਜਿਹੜੀਆਂ ਸਾਰੀਆਂ ਚੀਜ਼ਾਂ ਦੇ ਜਿਹੜੇ ਰੇਟ, ਸਾਡੀ ਇਹੀ ਕੋਸ਼ਿਸ਼ ਆ ਕਿ ਮਾਰਕੀਟ ਦੇ ਰੇਟਾਂ ਦੇ ਬਰਾਬਰ ਹੋਣ, ਤਾਂ ਜੋ ਹਰੇਕ ਬੰਦਾ ਜਿਹੜਾ ਇਹ ਚੀਜ਼ਾਂ ਨੂੰ ਖਰੀਦ ਕੇ ਖਾ ਸਕੇ। ਅਤੇ ਉਮੀਦ ਕਰਦੇ ਹਾਂ ਕਿ ਜਿਹੜੀ ਸੋਚ ਅਸੀਂ ਲੈ ਕੇ ਚੱਲੇ ਹੈਗੇ ਉਹਦੇ ਨਾਲ ਤੁਸੀਂ ਵੀ ਸਹਿਮਤ ਹੋਵੋਗੇ। ਅਤੇ ਜੇਕਰ ਤੁਹਾਨੂੰ ਇਹ ਚੀਜ਼ ਜਾਂ ਸਾਡਾ ਜਿਹੜਾ ਕੰਮ ਕਰ ਰਹੇ ਆ ਇਹ ਚੰਗਾ ਲੱਗਦਾ ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਜੀ। ਅਤੇ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।